ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab ਚੈਨਲ। ਪੰਜਾਬ ਦੇ ਅੰਦਰ ਚੋਣ ਕਮਿਸ਼ਨ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਜੋ ਕਿ 27 ਸਤੰਬਰ ਨੂੰ ਇਸ ਦਾ ਨੋਟੀਫਿਕੇਸ਼ਨ ਹੋਣਾ ਹੈ। 4 ਅਕਤੂਬਰ ਤੱਕ ਕਾਗਜ਼ ਭਰਨੇ ਨੇ ਔਰ 15 ਤਰੀਕ ਨੂੰ ਸਰਪੰਚਾਂ ਦੀ VOTING ਹੋਣੀ ਹੈ। ਹੁਣ ਆਉਂਦੇ ਆਪਾਂ ਅਸਲੀ ਮੁੱਦੇ ਤੇ। ਪੰਜਾਬ ਸਰਕਾਰ ਵੱਲੋਂ ਭਾਵੇਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰੰਤੂ ਦੇਖਿਆ ਜਾਵੇ ਕਿ ਇਸ ਪੰਚਾਇਤੀ ਚੋਣਾਂ ਤੇ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਜੋ ਇਹ ਐਲਾਨ ਕੀਤਾ ਗਿਆ ਹੈ, ਇਹ ਸਹੀ ਹੈ? ਕਿਉਂਕਿ ਪੰਜਾਬ ਦੀ ਜੋ ਭੂਗੋਲਿਕ ਸਥਿਤੀ ਦੇਖਿਆ ਜਾਵੇ ਤਾਂ 15 ਤਰੀਕ ਤੱਕ ਜੋ ਪੰਜਾਬ ਦੇ ਅੰਦਰ ਜੋ ਝੋਨੇ ਦਾ ਸੀਜ਼ਨ ਹੋਊਗਾ, ਪੂਰਾ ਜੋਬਨ ਤੇ ਹੋਊਗਾ। ਜ਼ਿਮੀਂਦਾਰ ਅਤੇ ਮਜ਼ਦੂਰ ਆਪਣੇ ਆਪਣੇ ਕੰਮਾਂ ਕਾਜਾਂ 'ਚ ਪੂਰੇ ਰੁੱਝੇ ਹੋਣਗੇ ਔਰ ਪ੍ਰਸ਼ਾਸਨ ਵੱਲੋਂ ਵੀ ਇਸ ਵਾਰ ਦੇਖਿਆ ਜਾਵੇ ਕਿ ਸ਼ਾਇਦ ਮੇਰੇ ਖਿਆਲ ਉਹ ਤਿਆਰੀ ਨਹੀਂ ਕੀਤੀ ਗਈ ਜੋ ਕਿ ਹੋਣੀ ਚਾਹੀਦੀ ਸੀ। ਭਾਵੇਂ ਕਿ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਕਿ ਅਸੀਂ ਮੁਕੰਮਲ ਪ੍ਰਬੰਧ ਕਰ ਲਏ ਗਏ ਨੇ, ਪਰੰਤੂ ਹੁਣ ਤੱਕ ਤਾਂ ਰਾਖਵਾਂਕਰਨ ਵੀ ਕਿਹੜਾ ਪਿੰਡ ਹੈ, ਕਿਹੜਾ ਸਰਪੰਚ, ਕਿਹੜੇ ਪੰਚ ਰਿਜ਼ਰਵ ਨੇ ਜਾਂ ਜਨਰਲ ਨੇ, ਲੇਡੀਜ਼ ਜਨਰਲ ਕਿਹੜੀ ਆਊਗੀ, ਔਰ ਜੋ ਸਰਪੰਚੀ ਅਤੇ ਪੰਚਾਂ ਦੀ ਅਜੇ ਤੱਕ ਲੋਕਾਂ ਨੂੰ ਇਹੀ ਨਹੀਂ ਪਤਾ ਲੱਗਣ ਲੱਗ ਰਿਹਾ ਹੈ। ਦਿਨ ਭਾਵੇਂ ਥੋੜ੍ਹੇ ਰਹਿ ਗਏ ਨੇ, ਪਰ ਅਜੇ ਤੱਕ ਇਸ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੈ। ਤਾਂ ਦੂਜੇ ਪਾਸੇ ਦੇਖਿਆ ਜਾਵੇ ਕਿ ਇਹ ਜਿਹੜਾ ਫੈਸਲਾ ਲਿਆ ਗਿਆ ਹੈ, ਦੇਖਿਆ ਜਾ ਰਿਹਾ ਕਿ ਇਹ ਕਾਹਲੀ 'ਚ ਲਿਆ ਗਿਆ ਹੈ, ਕਿਉਂਕਿ ਪਿੱਛੇ ਜਿਹੇ ਦੇਖਿਆ ਹੋਣਾ ਕਿ ਜੋ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਇਹਨਾਂ ਨੇ ਇੱਕ ਹਲਫਨਾਮਾ ਦੇ ਕੇ ਇਹ ਕਿਹਾ ਗਿਆ ਕਿ 20 ਤਰੀਕ ਤੋਂ ਪਹਿਲਾਂ ਪਹਿਲਾਂ, 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ। ਉਸੇ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ। ਦੇਖਿਆ ਜਾਵੇ ਕਿ ਭਾਵੇਂ ਜੋ ਐਮਪੀ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਉਸ 'ਚ ਜੋ VOTING ਹੁੰਦੀ ਹੈ, ਉਹ 45 ਤੋਂ 60, 65% ਤੱਕ ਹੁੰਦੀ ਹੈ, ਔਰ ਜੋ ਐਮਐਲਏ ਦੀ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਉਸ 'ਚ 60 ਤੋਂ 75, ਕਿਤੇ 85 ਵੀ ਹੋ ਜਾਂਦੀ। ਪਰ ਜਿਹੜੀਆਂ ਇਹ ਇਲੈਕਸ਼ਨ ਹੁੰਦੀਆਂ ਨੇ ਆਪਣੇ ਪੰਚਾਇਤੀ ਚੋਣਾਂ, ਪਿੰਡਾਂ ਦੀਆਂ ਚੋਣਾਂ, ਇਹਨਾਂ ਦਾ ਜਿਹੜਾ VOTING share ਹੁੰਦਾ ਹੈ, ਪ੍ਰਤੀਸ਼ਤ, ਜੋ ਪ੍ਰਤੀਸ਼ਤ ਹੁੰਦਾ ਹੈ, ਉਹ ਦੇਖਿਆ ਜਾਵੇ ਕਿ 95 ਤੋਂ 99% ਤੱਕ ਇਹਨਾਂ ਦੀਆਂ ਵੋਟਾਂ ਭੁਗਤਾਨ ਹੁੰਦੀਆਂ ਨੇ। ਬਹੁਤ ਹੀ ਇੰਟਰਸਟਡ ਦੇ ਨਾਲ ਇਹਨਾਂ ਦੀਆਂ ਵੋਟਾਂ ਭੁਗਤਾਈਆਂ ਜਾਂਦੀਆਂ ਨੇ। ਪਰ ਇਸ ਵਾਰ ਦੇਖਿਆ ਜਾਵੇ ਕਿ ਜਿਵੇਂ ਮਾਹੌਲ ਹੈ, ਇਸ ਦਾ ਮੱਦੇਨਜ਼ਰ ਰੱਖਦੇ ਹੋਏ ਸ਼ਾਇਦ ਚੋਣ ਕਮਿਸ਼ਨ ਨੇ ਕੋਈ ਧਿਆਨ ਨਹੀਂ ਰੱਖਿਆ ਹੈਗਾ। ਇੱਕ ਤਾਂ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਉਹ ਆਪਣੇ ਆਪਣੇ ਕੰਮਾਂ ਕਾਜਾਂ 'ਚ ਰੁੱਝੇ ਹੋਣਗੇ ਔਰ ਦੂਜੇ ਪਾਸੇ ਇਹ ਕੁਝ ਦਿਨ ਨੇ, ਜਿਵੇਂ ਕਿ ਨਵਰਾਤਰੇ ਆ ਗਏ, ਦੁਸਹਿਰਾ ਆ ਗਿਆ, ਇਹ ਆਪਣੇ ਇਸ ਜੋ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਹੀ ਤਿਉਹਾਰ ਵਗੈਰਾ ਆ ਜਾਣੇ ਤੇ ਇਸ 'ਚ ਜ਼ਿਆਦਾਤਰ ਇਹਨਾਂ ਦਾ ਖਿਆਲ ਨਹੀਂ ਰੱਖਿਆ ਗਿਆ ਹੈ। ਤਾਂ ਦੇਖਦੇ ਹਾਂ ਕਿ ਜੋ ਪੰਚਾਇਤੀ ਚੋਣਾਂ ਹੋਣੀਆਂ ਤਾਂ ਜ਼ਰੂਰ ਨੇ, ਪਰ ਇਸ ਦਾ ਜੋ ਨਤੀਜਾ ਹੋਊਗਾ ਉਹ ਕੀ ਨਿਕਲਦਾ ਹੈ। ਭਾਵੇਂ ਦੇਖਿਆ ਜਾਵੇ ਕਿ ਪੰਜਾਬ ਦੇ ਅੰਦਰ 92 ਐਮਐਲਏ ਜਿਹੜੇ ਸੀ, ਉਹ ਘਰੇਲੂ ਅਤੇ ਆਮ ਘਰਾਂ ਦੇ ਕਾਕਿਆਂ ਵਜੋਂ ਜਾਣੇ ਜਾਂਦੇ ਸਨ, ਪਰੰਤੂ ਉਹਨਾਂ ਨੂੰ ਵੀ ਪਤਾ ਹੈ ਕਿ ਜਿਹੜਾ ਇਹ ਸੀਜ਼ਨ ਹੁੰਦਾ ਹੈ, ਇਹ ਜ਼ਿਮੀਂਦਾਰ ਅਤੇ ਮਜ਼ਦੂਰਾਂ ਵਾਸਤੇ ਇੱਕ ਬਹੁਤ ਹੀ ਰੁਝੇਵਿਆਂ ਭਰਿਆ ਹੁੰਦਾ ਹੈ ਔਰ ਇਸ ਦੇ ਵਿੱਚ ਇਲੈਕਸ਼ਨ ਹੈਗੀ ਹੈਗੀ। ਹੁਣ ਦੇਖਣਾ ਹੈ ਕਿ ਜੋ ਪੰਜਾਬ ਦੇ ਅੰਦਰ VOTING ਹੈ, ਉਹ ਕਿੰਨੇ ਪ੍ਰਤੀਸ਼ਤ ਹੁੰਦੀ ਹੈ ਔਰ ਕਿਸ ਹਿਸਾਬ ਨਾਲ ਹੁੰਦੀ ਹੈ, ਇਹ ਸਭ ਚੀਜ਼ਾਂ ਦੇਖੀਆਂ ਜਾਣਗੀਆਂ। ਪਰੰਤੂ ਇੱਕ ਸਵਾਲ ਜ਼ਰੂਰ ਖੜ੍ਹਾ ਹੁੰਦਾ ਹੈ ਕਿ ਸ਼ਾਇਦ ਇਹ ਜਿਹੜੀਆਂ ਇਲੈਕਸ਼ਨਾਂ ਕਰਵਾਈਆਂ ਜਾ ਰਹੀਆਂ ਨੇ, ਇਹ ਹਾਈ ਕੋਰਟ ਦਾ ਜਿਹੜਾ ਡੈਡਲਾਈਨ ਸੀ ਆਪਣੇ 20 ਤਰੀਕ ਤੋਂ ਪਹਿਲਾਂ ਪਹਿਲਾਂ ਕਰਵਾਉਣ ਵਾਲੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਐਲਾਨ ਕੀਤਾ ਗਿਆ ਹੈ। ਤਾਂ ਤੁਸੀਂ ਵੀ ਆਪਣੇ ਆਪਣੇ ਵਿਚਾਰ ਦੇਣਾ ਕਿ ਕੀ ਇਹ ਜੋ ਐਲਾਨ ਕੀਤਾ ਗਿਆ ਹੈਗਾ 15 ਤਰੀਕ ਦਾ, ਉਹ ਕੀ ਇਹ ਸਹੀ ਹੈ ਜਾਂ ਗਲਤ ਹੈ। ਧੰਨਵਾਦ।